ਆਵਾਂਗੇ। ਇਸ ਏਰੀਏ ਦੇ ਵਿੱਚ ਇਕੱਲੇ ਬੰਦੇ ਦਾ ਆਉਣਾ ਬਿਲਕੁਲ ਵੀ ਸੇਫ ਨਹੀਂ ਹੈਗਾ। ਤੁਸੀਂ ਇੱਥੇ ਆ ਸਕਦੇ ਹੋ, ਪਰ ਜਾ ਇਹਨਾਂ ਦੀ ਮਰਜ਼ੀ ਦੇ ਨਾਲ ਸਕਦੇ ਹੋ। ਤੁਹਾਡੇ ਨਾਲ ਲੁੱਟ ਖਸੁੱਟ ਸਾਰਾ ਕੁਝ ਤੁਹਾਡੇ ਕੋਲੋਂ ਖੋਹ ਕੇ ਤੁਹਾਨੂੰ ਵਿਹਲਾ ਕਰਕੇ ਤੋਰ ਦੇਣਗੇ। ਇੰਨਾ ਕੁ ਖਤਰਨਾਕ ਏਰੀਆ ਇਹ। What is this? Kush. Okay. Show me. Oh, okay, okay, okay. No, no, I just hold it.
People
have natural time.
You don't have time.
Be Within 3 months.
Yeah. Within 3 months.
So seven people will die.
Seven people you die Within 3 months.
Die, yes.
Yeah.
Within 3 months, six.
ਆ ਦੇਖੋ, ਇਹ ਹੁਣ ਇਹ ਬੰਦਾ ਰੋਟੀ ਖਾਵੇ ਕਿ ਕੀ ਕਰੇ? ਆ ਵੀ ਸਾਰੇ ਦੇਖੋ ਨਸ਼ੇ ਦੇ ਵਿੱਚ ਟੈਟ ਨੇ। ਹੁਣ ਇਹ ਬੰਦੇ ਦਾ ਕੱਦ ਕਾਠ ਦੇਖੋ ਜਾਂ ਤੁਸੀਂ ਸਰੀਰ ਦੇਖੋ, 6 ਫੁੱਟ ਦੇ ਨੇੜੇ ਤੇੜੇ ਦਾ ਕੱਦ ਆ। ਸਾਰਾ ਪਿੰਡ ਵਾਲੇ ਲਾਸ਼ਾਂ ਪਾਈਆਂ ਪਈਆਂ ਨੇ ਪੁਲਿਸ ਨੇ ਕੁੱਟ-ਕੁੱਟ ਕੇ ਯਾਰ। ਕਿ ਇਹ ਬੰਦੇ ਹੱਡੀਆਂ ਜਿਹੜੀਆਂ ਸੀ ਚੂਰਾ ਕੱਢਦੇ ਸੀ, ਕਬਰਾਂ ਪੱਟਦੇ ਸੀ, ਤਾਂ ਇਹਨਾਂ ਦੇ ਕੁੱਟ ਪਈ ਹੋਈ ਆ ਪੁਲਿਸ ਤੋਂ। ਆਹ ਦੇਖੋ ਲੈ। ਸਵੇਰ ਦਾ ਟਾਈਮ ਆ ਜੀ 1:30 ਵਜੇ ਦਾ। ਸਵੇਰ ਦਾ ਤਾਂ ਕਾਹਦਾ, ਦੁਪਹਿਰ ਦਾ ਟਾਈਮ ਹੋ ਗਿਆ 1:30 ਵਜੇ ਦਾ। ਮੈਂ ਥੋੜ੍ਹਾ ਜਿਹਾ ਲੇਟ ਉੱਠਿਆ। ਵੈਸੇ ਆਪਾਂ ਇਸ ਸ਼ਹਿਰ ਚੋਂ ਅੱਜ ਨਿਕਲ ਜਾਣਾ ਸੀ, ਪਰ ਮੇਰਾ ਜਾਣ ਦਾ ਜੀਅ ਨਹੀਂ ਕੀਤਾ, ਤਾਂ ਕਰਕੇ ਮੈਂ ਇੱਕ ਦਿਨ ਇੱਥੇ ਹੋਰ ਰੁਕ ਗਿਆ। ਮੈਂ ਕਿਹਾ ਰੈਸਟ ਕਰਕੇ ਫੇਰ ਆਪਾਂ ਚੱਲਾਂਗੇ। ਮੀਂਹ ਰੁਕਿਆ ਹੋਇਆ, ਠੰਡੀ ਹਵਾ ਚੱਲ ਰਹੀ ਹੈ। ਸਾਹਮਣੇ ਤੁਸੀਂ ਦੇਖੋ ਵੀ ਉਹ ਉੱਥੇ ਪਹਾੜ ਵੀ ਬਣੇ ਹੋਏ ਨੇ ਯਾਰ। ਉਹ ਪਹਾੜਾਂ ਦੇ ਉੱਤੇ ਲੋਕਾਂ ਦੇ ਘਰ ਵੀ ਬਣੇ ਹੋਏ ਨੇ। ਬਹੁਤ ਸੋਹਣਾ ਏਰੀਆ ਇਹ, ਬਹੁਤ ਸੋਹਣਾ ਸ਼ਹਿਰ ਬਣਿਆ ਹੋਇਆ। ਇੱਥੇ ਇੱਕ ਦੋ ਟਰੈਕਿੰਗ ਵਾਲੇ ਪੁਆਇੰਟ ਵੀ ਬਣੇ ਹੋਏ ਨੇ ਯਾਰ, ਉਹਨਾਂ ਤੇ ਤੁਸੀਂ ਜਾ ਕੇ ਨਾ ਟਰੈਕ ਵੀ ਕਰ ਸਕਦੇ ਹੋ। ਪਰ ਹੁਣ ਮੀਂਹਾਂ ਵਾਲੇ ਮੌਸਮ ਕਰਕੇ ਨਾ ਉਹ ਸਲਿੱਪਰੀ ਹੋਏ ਪਏ ਨੇ। ਪਹਿਲਾਂ ਮੇਰੀ ਸਲਾਹ ਸੀ ਉੱਥੇ ਜਾਣ ਦੀ, ਫਿਰ ਮੈਂ ਉਹ ਕੈਂਸਲ ਕਰਤਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਦੇਸ਼ SIERRA LEONE ਦੀ ਰਾਜਧਾਨੀ ਫ੍ਰੀ ਟਾਊਨ ਦੇ ਵਿੱਚ। ਇੰਨੀ ਛੇਤੀ ਛੇਤੀ ਦੇਸ਼ ਚੇਂਜ ਹੋ ਰਹੇ ਨੇ ਨਾ, ਜਦੋਂ ਆਪਾਂ ਨੂੰ ਕਿਸੇ ਦੇਸ਼ ਦਾ ਭੇਤ ਆਉਣ ਲੱਗਦਾ, ਉਹਦੀ ਕਰੰਸੀ ਬਾਰੇ ਭੇਤ ਆਉਣ ਲੱਗਦਾ, ਉਦੋਂ ਤੱਕ ਆਪਾਂ ਦੇਸ਼ ਛੱਡ ਦਿੰਦੇ ਆ, ਕਿਉਂਕਿ ਦੇਸ਼ ਇਹ ਬਹੁਤ ਛੋਟੇ ਨੇ, ਬਾਹਲੇ ਵੱਡੇ ਵੱਡੇ ਨਹੀਂ ਹੈਗੇ। 5-6 ਦਿਨ ਲਾਉਣੇ ਆ ਤਾਂ ਅਗਲੇ ਦੇਸ਼ ਦੇ ਵਿੱਚ ਆਪਾਂ ਮੂਵ ਕਰ ਜਾਂਦੇ ਆ, ਕਿਉਂਕਿ ਫਿਰ ਉੱਥੇ ਫਿਰ ਬੋਰ ਹੋਣ ਲੱਗ ਜਾਂਦਾ ਕੰਮ, ਕਿਉਂਕਿ ਇੱਥੇ ਟੂਰਿਸਟ ਪੁਆਇੰਟ ਬਹੁਤ ਘੱਟ ਨੇ ਦੇਖਣ ਵਾਲੇ। ਤਾਂ ਕਰਕੇ ਫਿਰ ਆਪਾਂ ਨੂੰ ਦੇਸ਼ ਛੱਡਣਾ ਪੈਂਦਾ, ਅਗਲੇ ਦੇਸ਼ 'ਚ ਜਾਣਾ ਪੈਂਦਾ। ਫਿਲਹਾਲ ਇੱਥੋਂ ਦੀ ਕਰੰਸੀ ਬਾਰੇ, ਇੱਥੋਂ ਦਾ ਆਲੇ ਦੁਆਲੇ ਮਾਹੌਲ ਬਾਰੇ ਤੇ ਗੁਰੂ ਘਰ ਬਾਰੇ ਤੁਹਾਨੂੰ ਆਪਾਂ ਦਰਸ਼ਨ ਵੀ ਕਰਵਾਤੇ ਸੀ ਗੁਰਦੁਆਰਾ ਸਾਹਿਬ ਦੇ। ਇਹ ਸ਼ਹਿਰ ਦਾ ਨਾਮ ਹੈਗਾ ਜੀ ਫ੍ਰੀ ਟਾਊਨ। ਜਿਹੜੇ ਕਾਲੇ ਗੁਲਾਮ ਲੋਕ ਆਜ਼ਾਦ ਕੀਤੇ ਗਏ ਸੀ, ਜਦੋਂ ਉਹਨਾਂ ਕਾਲੇ ਗੁਲਾਮ ਲੋਕਾਂ ਨੂੰ ਫ੍ਰੀ ਕੀਤਾ ਗਿਆ ਤਾਂ ਉਹ ਇੱਥੇ ਆ ਕੇ ਵਸੇ ਨੇ। ਤਾਂ ਕਰਕੇ ਫਿਰ ਫ੍ਰੀ ਕੀਤੇ ਹੋਏ ਕਾਲੇ ਗੁਲਾਮ ਲੋਕਾਂ ਦਾ ਇਹ ਅਲੱਗ ਤੋਂ ਸ਼ਹਿਰ ਬਣ ਗਿਆ ਸੀ, ਜਿਹਨੂੰ ਫ੍ਰੀ ਟਾਊਨ ਕਿਹਾ ਜਾਣ ਲੱਗ ਗਿਆ। ਅੱਜ ਸਾਰਿਆਂ ਤੋਂ ਪਹਿਲਾਂ ਆਪਾਂ ਇੱਕ ਕੰਮ ਕਰਨਾ ਕਿ ਆਪਾਂ ਸੈਲਫੀ ਸਟਿੱਕ ਲੈ ਕੇ ਆਉਣੀ ਆ। ਆਪਣਾ ਇਹ ਤੀਜਾ ਦੇਸ਼ ਆ ਜਿੱਥੇ ਆਪਾਂ ਸੈਲਫੀ ਸਟਿੱਕ ਪਤਾ ਕਰਨ ਲੱਗੇ ਆ। ਆਸ ਕਰਦੇ ਆ ਵੀ ਮਿਲ ਜੂਗੀ। ਗੁਰੂ ਘਰ ਦੇ ਵਿੱਚ ਬਾਈ ਪਰਮ, ਉਹਨਾਂ ਨੇ ਫੋਨ ਕਰਕੇ ਗਾਂਹ ਦੀ ਗਾਂਹ ਪਤਾ ਕੀਤਾ ਤੇ ਉਹਨਾਂ ਨੇ ਫੋਟੋਆਂ ਵਗੈਰਾ ਭੇਜੀਆਂ ਨੇ। ਉਹ ਕਹਿੰਦੇ ਤੁਹਾਡੇ ਆਨਲਾਈਨ ਵੀ ਡਿਲੀਵਰ ਕਰ ਦਾਂਗੇ। ਮੈਂ ਕਿਹਾ ਆਨਲਾਈਨ ਨਹੀਂ ਆਪਾਂ ਲੈਣਾ ਯਾਰ, ਫਿਰ ਕੁਆਲਿਟੀ ਦਾ ਨਹੀਂ ਪਤਾ ਲੱਗਦਾ, ਵਧੀਆ ਘਟੀਆ। ਮੈਂ ਕਿਹਾ ਤੁਹਾਡੀ ਦੁਕਾਨ ਤੇ ਮੈਂ ਆਉਣਾ, ਜਿਹੜਾ ਜਿਹੜਾ ਪ੍ਰੋਡਕਟ ਪਿਆ ਹੋਊਗਾ ਮੈਂ ਆ ਕੇ ਦੇਖ ਕੇ ਫਿਰ ਆਪਾਂ ਪੈਸੇ ਦੇਵਾਂਗੇ। ਸੋ ਇੱਕ ਵਾਰ ਦੁਬਾਰੇ ਫੇਰ ਮੀਂਹ ਸਟਾਰਟ ਹੋ ਗਿਆ।
ਭੂਰ ਜੀ ਪੈਣ ਲੱਗ ਗਈ ਤੇ ਉਹ ਮੋਟਰਸਾਈਕਲ ਵਾਲਾ ਕਿਸੇ ਨੂੰ ਹੱਥ ਮਾਰਦੇ ਆ ਆਪਾਂ ਤੇ ਚੱਲਦੇ ਆ ਫਿਰ ਜਿੱਧਰ ਨੂੰ ਆਪਾਂ ਜਾਣਾ। Hello, I want to go to 42 Goderich Street.
No, no.
Here it is.
Oh, okay. I will not go that side.
No go that side?
Ah,
How can I go here? Eastern Police Clock Tower.
yeah, I know, but I'm not going that side.
How can I go? Tell me, suggest me.
Right, I will stop you right to the junction there.
Junction.
Yeah,
How much for that?
$5.
5? Okay, go. ਜਿਹੜੀ ਆ ਮੋਟਰਸਾਈਕਲਾਂ ਤੇ ਛਤਰੀ ਜੀ ਲੱਗੀ ਹੁੰਦੀ ਹੈ ਨਾ, ਉਹਦਾ ਨਜ਼ਾਰਾ ਬਹੁਤ ਆ। ਜਦੋਂ ਮੀਂਹ ਪੈਂਦਾ ਨਾ ਉਦੋਂ ਪਤਾ ਲੱਗਦਾ। ਇਹਦੇ ਵਿੱਚ ਮੀਂਹ ਜਮਾ ਨਹੀਂ ਲੱਗਦਾ, ਮਾੜਾ ਮੋਟਾ ਪੈਰਾਂ ਤੇ ਛਿੱਟੇ ਪੈਂਦੇ ਨੇ ਬਸ। ਤੇ ਬਾਈ ਨੇ ਮੈਨੂੰ ਕਿਹਾ ਵੀ ਮੈਂ ਸਿੱਧਾ ਨਹੀਂ ਜਾਂਦਾ, ਇੱਕ ਜੰਕਸ਼ਨ ਆ ਸਾਹਮਣੇ, ਜੰਕਸ਼ਨ ਤੇ ਤੁਹਾਨੂੰ ਲਾ ਦੂੰਗਾ, ਉੱਥੋਂ ਤੁਸੀਂ ਗਾਹਾਂ ਟੁੱਟਵੀਂ ਮਤਲਬ ਟੈਕਸੀ ਲੈ ਲਿਓ। ਮੈਂ ਕੱਲ ਵੀ ਤੁਹਾਨੂੰ ਦੱਸੀ ਜਾਂਦਾ ਸੀ ਵੀ ਇਹ ਲੋਕ ਠੰਡ ਬਹੁਤ ਮੰਨਦੇ ਨੇ ਯਾਰ। ਆਹ ਦੇਖ ਬਾਈ ਵੀ ਕੋਟ ਪਾਈ ਬੈਠਾ, ਟੋਪੀ ਪਾਈ ਬੈਠਾ। Brother, you feel cold? Cold, cold?
Yeah.
ਓ ਯਾਰ, ਇੰਨੀ ਗਰਮੀ ਆ ਤੇ ਬਾਈ ਹੋਰੇ ਦਸਤਾਨੇ ਵੀ ਪਾਈ ਫਿਰਦੇ ਨੇ ਹੱਥਾਂ 'ਚ। ਯੂ ਦਸਤਾਨਾ, ਗਲਵਜ਼। ਬਾਈ ਨੇ ਮੈਨੂੰ ਕਿਹਾ, ਕਹਿੰਦਾ ਵੀ ਮੋਟਰਸਾਈਕਲ ਚਲਾਉਣਾ ਕਹਿੰਦਾ ਬਹੁਤ ਔਖਾ ਕੰਮ ਆ ਬਾਈ, ਠੰਡ ਲੱਗਦੀ ਹੈ ਕਹਿੰਦਾ। ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਮੈਂ ਵੀ ਇੱਕ ਰਾਈਡਰ ਆ, ਮੈਂ ਇੰਡੀਆ ਦੇ ਵਿੱਚ ਬਹੁਤ ਮੋਟਰਸਾਈਕਲ ਚਲਾਇਆ। ਕੀ ਹੋ ਗਿਆ? ਪੁਲਿਸ ਆ ਗਈ? Oh, it's very difficult, bro.
Yeah, police.
<laughs> Police, go go.
<laughs> Wait, let's go and come.
<laughs> Why you come here? You don't have license? You don't have license?
Ah, send me this later.
Then how we will go? No other way?
Wait, let go round. Yeah? Wait, let we go round, yeah?
Oh,
I know another one.
you know other way? Oh my <laughs> God, very difficult. That now I know it's very difficult to do <laughs> motor ride.
Very difficult. But you know worry. You get go.
You didn't tell me about the police.
Ah, the police, they always are around so.
Why you don't have a license?
Oh, I came with helmet.
Then what is the? Okay, you don't have helmet.
Yeah, I don't came with.
Okay, then wear turban always, like me.
So that's why I be afraid of them.
<laughs> ਬਾਈ ਇੱਧਰ ਦੀ ਬਾਈ।
These ones are not the one.
Oh, that person is also coming this side. He has no helmet. ਮਾਨੀ ਬਾਈ ਕਿੱਧਰ ਦੀ ਲੈ ਆਇਆ? ਮੈਂ ਕੰਮ ਨਾ, ਮੈਂ ਉਤਰਾਂ ਥੱਲੇ? Wait, wait.
Wait, wait. Okay, go.
Yeah, come.
Very good.
Yeah, yes, come. ਬਾਈ ਕੋਲ ਹੈਲਮਟ ਨਹੀਂ ਹੈਗਾ ਸੀ, ਤਾਂ ਕਰਕੇ ਪੰਗਾ ਪੈ ਗਿਆ। Okay, let's go. ਓ ਯਾਰ,
But wait, you go. I'll go with
go by speed, go by speed.
speed.
ਹਾਂ, wrong way, wrong way. No.
Wait, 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 wait.
<laughs>
I know another good. You don't worry.
You know a good play, good way.
ਓਕੇ। ਘੈਂਟ ਨੇ ਬੰਦੇ ਯਾਰ, ਰੌਣਕੀ ਨੇ।
I don't want to use this, right? Every time.
Okay. Yes, yes, yes. Speed, speed. I will catch you tight.
Yeah. So we use this way. We meet robbery, right?
Okay. Okay, I will pay you 20. Okay, don't worry.
All right, all right.
Yeah. ਬਾਈ ਨਾਲ 15 'ਚ ਗੱਲ ਹੋਈ ਸੀ, ਮੈਂ ਕਿਹਾ ਚੱਲ ਤੈਨੂੰ 20 ਰੁਪਈਏ ਦੇ ਦਾਂਗੇ, ਤੂੰ ਲੈ ਚੱਲ ਘੁਮਾ ਕੇ ਉੱਪਰ ਦੀ ਯਾਰ। ਲਓ ਜੀ, ਜਿਹੜੀ ਮਾਰਕੀਟ ਦੇ ਵਿੱਚ ਆਪਾਂ ਸਮਾਨ ਲੈਣ ਆਏ ਆ ਭਾਈ, ਇਹੋ ਜਿਹਾ ਮਾਹੌਲ ਆ ਕੁਛ ਉਹਦਾ, ਬਾਹਲਾ ਖਤਰਨਾਕ ਮਾਹੌਲ ਆ। ਮੈਨੂੰ ਦੋ ਤਿੰਨ ਵਾਰੀ ਅਵੇਅਰ ਕਰਤਾ ਵੀ ਆਪਦੇ ਫੋਨ ਫਾਨ ਪਰਸ ਪੁਰਸ ਬਚਾ ਕੇ ਰੱਖਿਓ। ਫਿਲਹਾਲ ਆਪਾਂ 150 ਮੀਟਰ ਹੋਰ ਜਾਣਾ। ਇਹ ਕਿਹਾ ਜਾਂਦਾ ਗੋਦੇ ਰਿਚ ਸਟਰੀਟ, ਮੈਨੂੰ ਲੱਗਦਾ ਕੋਈ ਤਕੜਾ ਜਿਹਾ ਏਰੀਆ ਹੋਊਗਾ, ਪਰ ਇਹ ਤਾਂ ਰੱਬ ਰਾਖਾ ਜਿਹਾ ਹੀ ਆ ਜੀ। ਜਿਹੜੇ ਸਮਾਨ ਦੀ ਆਪਾਂ ਨੂੰ ਲੋੜ ਸੀ ਉਹ ਸਮਾਨ ਆਪਾਂ ਨੂੰ ਮਿਲ ਗਿਆ, ਉਹਦੇ ਬਾਰੇ ਆਪਾਂ ਫੇਰ ਦੱਸਾਂਗੇ। ਪਰ ਇਸ ਟਾਈਮ ਆਪਾਂ ਇੱਕ ਬਹੁਤ ਖਤਰਨਾਕ ਜਗ੍ਹਾ ਦੇ ਉੱਤੇ ਖੜੇ ਆ ਜੀ। ਇਹ ਉਹ ਏਰੀਆ ਜਿੱਥੋਂ ਦੇ ਲੋਕ ਬਹੁਤ ਜ਼ਿਆਦਾ ਡਰੱਗ ਐਡਿਕਟਡ ਨੇ। ਇਹ ਇੱਕ ਨਸ਼ਾ ਕਰਦੇ ਨੇ, ਉਸ ਨਸ਼ੇ ਨੂੰ ਕੁਸ਼ ਕਿਹਾ ਜਾਂਦਾ। ਜਿਹੜੇ ਮਤਲਬ ਡੈੱਡ ਬੋਡੀਆਂ ਹੁੰਦੀਆਂ ਨੇ, ਉਹਨਾਂ ਦੀਆਂ ਹੱਡੀਆਂ ਹੁੰਦੀਆਂ ਨੇ, ਉਹਦਾ ਚੂਰਾ ਕਰਨ ਤੋਂ ਬਾਅਦ ਉਹਨੂੰ ਇੱਕ ਡਰੱਗ ਦੇ ਵਿੱਚ ਪ੍ਰੋਪਰ ਮਿਕਸ ਕਰਕੇ ਫਿਰ ਉਹਨੂੰ ਇਹ ਲੈਂਦੇ ਨੇ ਤੇ ਉਹਨੂੰ ਲੈਣ ਤੋਂ ਬਾਅਦ ਇਹਨਾਂ ਦੀ ਹਾਲਤ ਜ਼ੋਂਬੀਆਂ ਵਰਗੀ ਹੋ ਜਾਂਦੀ ਹੈ ਤੇ 6 ਤੋਂ 1 ਸਾਲ ਦੇ ਵਿੱਚ ਵਿੱਚ ਉਹ ਬੰਦਾ ਮਤਲਬ ਜਿਹੜਾ ਡਰੱਗ ਕਰਦਾ, ਕੁਸ਼ ਜਿਹਨੂੰ ਕਿਹਾ ਜਾਂਦਾ, ਉਹ ਮਰ ਜਾਂਦਾ। ਤੇ ਉਹਨਾਂ ਦੀ ਆਪਾਂ ਬਸਤੀ ਦੇ ਵਿੱਚ ਆਏ ਹੋਏ ਆ, ਬਹੁਤ ਜ਼ਿਆਦਾ ਖਤਰਨਾਕ ਏਰੀਆ ਇਹ। ਜਿਹੜੇ ਬੰਦੇ ਉਹ ਨਸ਼ਾ ਕਰਦੇ ਨੇ, ਕਿਵੇਂ ਕਰਦੇ ਨੇ, ਕਿਵੇਂ ਉਹ ਡਰੱਗ ਬਣਦਾ ਤੇ ਲੈਣ ਤੋਂ ਬਾਅਦ ਉਹਨਾਂ ਦੀ ਹਾਲਤ ਕਿਵੇਂ ਦੀ ਹੋ ਜਾਂਦੀ ਆ, ਤਾਂ ਉਹ ਚੀਜ਼ਾਂ ਆਪਾਂ ਇਸ ਬਸਤੀ ਦੇ ਵਿੱਚ ਦੇਖਣ ਆਏ ਹੋਏ ਆ। ਇਸ ਏਰੀਏ ਦੇ ਵਿੱਚ ਇਕੱਲੇ ਬੰਦੇ ਦਾ ਆਉਣਾ ਬਿਲਕੁਲ ਵੀ ਸੇਫ ਨਹੀਂ ਹੈਗਾ। ਤੁਸੀਂ ਇੱਥੇ ਆ ਸਕਦੇ ਹੋ, ਪਰ ਜਾ ਇਹਨਾਂ ਦੀ ਮਰਜ਼ੀ ਦੇ ਨਾਲ ਸਕਦੇ ਹੋ। ਤੁਹਾਡੇ ਨਾਲ ਲੁੱਟ ਖਸੁੱਟ ਸਾਰਾ ਕੁਝ ਤੁਹਾਡੇ ਕੋਲੋਂ ਖੋਹ ਕੇ ਤੁਹਾਨੂੰ ਵਿਹਲਾ ਕਰਕੇ ਤੋਰ ਦੇਣਗੇ। ਇੰਨਾ ਕੁ ਖਤਰਨਾਕ ਏਰੀਆ ਇਹ, ਕਿਉਂਕਿ ਨਸ਼ੇੜੀ ਨੇ ਯਾਰ, ਉਹਨਾਂ ਨੂੰ ਕਿਹੜਾ ਪਤਾ, ਉਹਨਾਂ ਨੂੰ ਨਸ਼ਾ ਕਰਨ ਵਾਸਤੇ ਪੈਸਾ ਚਾਹੀਦਾ ਜਿੱਥੋਂ ਮਰਜ਼ੀ ਮਿਲੇ। ਸੋ ਆਪਾਂ ਇੱਕ ਵਾਰੀ ਉਹ ਦੇਖਣ ਆਏ, ਕਿਉਂਕਿ ਇਸ ਏਰੀਏ ਦੇ ਵਿੱਚ SIERRA LEONE ਦੇ ਵਿੱਚ ਉਹ ਡਰੱਗ ਬਹੁਤ ਜ਼ਿਆਦਾ ਫੇਮਸ ਹੋਇਆ ਸੀ ਤੇ ਬਹੁਤ ਉਹਨੇ ਲੋਕਾਂ ਦੀ ਜਾਨ ਲਈ ਆ। ਬਹੁਤ ਲੋਕ ਉਸ ਡਰੱਗ ਚੋਂ ਮਸਾਂ ਬਾਹਰ ਵੀ ਨਿਕਲੇ ਨੇ। ਇਹਨਾਂ ਦੇ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਪਲੇਅਰ ਸੀ ਫੁੱਟਬਾਲ ਦੇ, ਉਹ ਵੀ ਉਸ ਨਸ਼ੇ ਦਾ ਸ਼ਿਕਾਰ ਹੋ ਚੁੱਕੇ ਨੇ। ਚਿੱਟੇ ਤੋਂ ਵੀ ਕਈ ਗੁਣਾ ਭੈੜਾ ਨਸ਼ਾ ਉਹ। ਉਹ ਨਸ਼ੇ ਬਾਰੇ ਗੱਲਾਂ ਬਾਤਾਂ ਕਰਾਂਗੇ ਤੇ ਉਹ ਬੰਦਿਆਂ ਨਾਲ ਮਿਲਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਬਹੁਤ ਖਤਰਨਾਕ ਵੀਡੀਓ ਹੋ ਸਕਦੀ ਆ ਮੇਰੇ ਇਸ ਸਫ਼ਰ ਦੀ ਹੁਣ ਤੱਕ ਦੀ। ਤੇ ਜਿਹੜਾ ਆ ਬਸਤੀ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ, ਇੱਥੋਂ ਉਹਨਾਂ ਬੰਦਿਆਂ ਦਾ ਏਰੀਆ ਸਟਾਰਟ ਹੋ ਜਾਂਦਾ। ਤੇ ਹੁਣ ਆਪਾਂ ਇੱਧਰਲੇ ਪਾਸੇ ਇੱਕ ਨਿੱਕੀ ਜਿਹੀ ਬਸਤੀ ਦੇ ਵਿੱਚ ਆ ਗਏ ਆ ਤੇ ਇੱਥੇ ਆਪਾਂ ਨੂੰ ਉਹ ਬੰਦੇ ਮਿਲ ਸਕਦੇ ਨੇ ਜਿਹੜੇ ਭਾਈ ਉਹ ਨਸ਼ਾ ਕਰਦੇ ਨੇ ਤੇ ਹਾਲਤ ਬਹੁਤ ਭੈੜੀ ਹੈ ਇਹਨਾਂ ਦੀ। ਦੇਖਦੇ ਆ ਕੀ ਬਣਦਾ, ਇਹ ਨਹੀਂ ਪਤਾ ਮੈਨੂੰ ਵਿਹਲਾ ਕਰਕੇ ਭੇਜ ਦੇਣ, ਇਹ ਲੁੱਟ ਕੇ ਭੇਜ ਦੇਣ। ਪਰ ਇਹ ਬੰਦੇ ਹਜੇ ਗਾਹਾਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਦਾ ਕੋਈ ਗਾਹਾਂ ਬੰਦਾ ਲੀਡਰ ਆਊਗਾ ਤੇ ਉਹ ਪੁਲ ਦੇ ਥੱਲੇ ਹੀ ਬੰਦੇ ਬੈਠੇ ਨੇ, ਉਹ ਵੀ ਉੱਥੇ ਬਹਿ ਕੇ ਨਸ਼ਾ ਕਰੀ ਜਾਂਦੇ ਨੇ। ਉਹਦੇ ਉਹ ਬਾਈ ਹੁਣ ਨਾ ਕਰ ਰਿਹਾ, ਕਹਿੰਦਾ ਨਹੀਂ ਨਹੀਂ ਇੱਧਰ ਨਹੀਂ ਆਉਣਾ। ਦੇਖਦੇ ਆ ਕੀ ਬਣਦਾ।
ਇਹ ਤਾਂ ਪੂਰੀ ਮੰਡਲੀ ਬਣਾਈ ਬੈਠੇ ਨੇ, ਔਖਾ ਹੀ ਹੈ ਕੰਮ ਯਾਰ ਇੱਧਰ ਤਾਂ। Okay, okay, okay. No, no video, no video. Okay, okay, okay. Don't worry.
You can come and snap, snap without
Hello, good boy. How are you?
I am fine, bro. How are you? He is over there. I just come here to see the place only.
Yeah, yeah. See now, see, bro. Help we. Big project. We need project in this place.
Okay.
Disabled. Outside to sleep.
Okay, okay. You sleep here?
As you can see now.
Okay, okay. Why people are so, like, what they are doing? Like kush they are doing?
No, no. But they
No kush. Okay. Okay, okay.
They are trading, but they are not selling kush here.
Okay, okay, okay.
500,000. Say the kush you top. 500,000. Now we come take
Okay, okay.
So you open am.
What is this? Kush. Okay. Show me. Oh. Okay, okay, okay. No, no, I just hold it. Hello, brother.
So now if you give money.
ਇਸ ਟਾਈਮ ਜਿੰਨੇ ਵੀ ਬੰਦੇ ਇੱਥੇ ਖੜੇ ਨੇ ਨਾ, ਸਾਰੇ ਇਹ ਨਸ਼ੇ ਦੇ ਨਾਲ ਰੱਜੇ ਹੋਏ ਨੇ ਤੇ ਕਈਆਂ ਦੇ ਜੇਬਾਂ ਦੇ ਵਿੱਚ ਨਸ਼ਾ ਤੇ ਕਈਆਂ ਦੇ ਹੱਥਾਂ ਦੇ ਵਿੱਚ ਨਸ਼ਾ। ਤੇ ਇਹ ਲੋਕ ਯਾਰ ਕਬਰਾਂ ਤੱਕ ਵੀ ਪੱਟਣ ਲੱਗ ਗਏ ਸੀ। ਕਬਰਾਂ ਦੇ ਵਿੱਚੋਂ ਹੱਡੀਆਂ ਦਾ ਚੂਰਾ ਕਰਕੇ ਨਾ, ਉਹ 'ਚ ਤੰਬਾਕੂ ਮਿਲਾ ਕੇ। ਤੇ ਤੁਸੀਂ, ਮੈਂ ਥੋੜ੍ਹਾ ਜਿਹਾ ਹਜੇ ਨੇੜੇ ਜਾ ਕੇ ਦਿਖਾ ਨਹੀਂ ਰਿਹਾ, ਉਹ ਪਿਛਲੇ ਪਾਸੇ ਬੈਠੇ ਬੰਦੇ ਲਾਈ ਵੀ ਜਾਂਦੇ ਨੇ, ਜਿਵੇਂ ਸਿਗਰਟ ਪੀਂਦੇ ਹੁੰਦੇ ਨੇ ਨਾ। ਤੇ ਆ ਇੱਧਰਲੇ ਪਾਸੇ ਤੁਸੀਂ ਦੇਖੋ ਵੀ ਜਿਹੜੀ ਚਿੱਟੇ ਕੱਪੜੇ ਵਾਲੀ ਬੀਬੀ ਬੈਠੀ ਆ ਨਾ, ਇਹ ਵੀ ਇਸ ਟਾਈਮ ਕੁਸ਼ ਦੇ ਨਾਲ ਟੁੰਨ ਆ ਜਮਾਂ।
The time we reach the time, na only
I know say we yu dɔn kam, i nɔ de apin naw naw.
Okay.
But i de apin.
Yeah.
Yu can help the young man there. Let them be somebody
She's like mother to them.
Okay.
She's like mother.
So you are kind of mother of that person. You are taking care of all that person.
Do
So you can make them understand, like, don't do these kind of things, like, it will be not good for their health. You know?
Yeah, I know. But there is no way because of
Yes, yes. No one is helping you all guys.
And he's alone.
Yeah, you guys are alone.
Normal basis, he do his business. But when the rain come, this business, everything
Like, you guys are suffering from the without food, without water, without jobs as well.
Without lime place.
The only option last you have to spend your time is kush. You guys are doing. Okay.
Yeah. Just to the mindset. Just
How many persons are totally doing this kind of Counting.
In the country?
Most of them.
No, most of them.
Any counting, 100, 200, 300?
No, like, how much people, the total people who are here, like, people who sleep here, or the people who come here.
Yes. Okay.
More than 100.
More than 100.
More than 100. All are sleeping here as well.
Yeah.
Oh.
Close to 200.
Yes, yes, yes.
Help them.
Old bag.
After having the kush, I think the persons can be die as well.
Yeah.
Yes.
Person has died.
Many people die. Many people die. Some people
Many people die. How much time it takes? Like if person is started this kush, he is doing it on daily basis. How much time it will take to kill them on self? Like 2 months, 3 months?
No, some people
have natural time.
You don't have time.
Be Within 3 months.
Yeah. Within 3 months.
So seven people will die.
Seven people you die within 3 months.
Die, yes.
Yeah.
Within 3 months, 6 months, 1 year.
Oh.
Una get like person wey get like so.
But the water, only when the water come, wash off everything.
In this area?
Yeah.
Okay.
One place.
Okay, okay, okay. This here you guys sleep.
Yeah.
If in the rainy season water gets flow up.
This is the rainy season. When rain comes, like maybe like 2 hour, 2 hour, 2 hour, 3 hour time.
Oh.
Rain will come. These people all will leave this place and leave their things here, and the water will.
ਇਹਨਾਂ ਨੇ ਕਿਹਾ ਵੀ ਜਦੋਂ ਪਾਣੀ ਨਦੀ ਦਾ ਉੱਪਰ ਚੜ੍ਹ ਜਾਂਦਾ ਨਾ, ਤਾਂ ਸਾਰੀ ਥਾਂ ਜਿਹੜੀ ਹੈਗੀ ਆ ਇਹ ਗਿੱਲੀ ਹੋ ਜਾਂਦੀ ਆ, ਫਿਰ ਇਹਨਾਂ ਨੂੰ ਖੜ੍ਹ ਕੇ ਟਾਈਮ ਕੱਢਣਾ ਪੈਂਦਾ ਇੱਥੇ ਹੀ। ਅੱਛਾ ਜੀ। Yeah, India, India. Where?
The next place.
Oh, this is the next place. The guys are sleeping. ਅੱਛਾ, ਆਹ ਦੇਖੋ ਭਾਈ, ਦੂਜੀ ਥਾਂ ਇਹ ਜਿੱਥੇ ਬੰਦੇ ਇਹ ਸੌਂ ਰਹੇ ਨੇ। ਇਸ ਟਾਈਮ ਇਹ ਨਸ਼ੇ ਦੇ ਵਿੱਚ ਪੂਰਾ ਟੁੰਨ ਨੇ। ਆ ਇਹਨਾਂ ਦੀ ਮਾਤਾ, ਇਹ ਕਹਿੰਦੀ ਮੈਂ ਟੇਕ ਕੇਅਰ ਕਰਦੀ ਆ ਇਹਨਾਂ ਦੀ, ਤੇ ਬੋਤਲਾਂ ਪਾਣੀ ਦੇ ਵਿੱਚੋਂ ਕੱਢ ਕੇ ਤੇ ਜਿੰਨਾ ਕੁ ਹੋ ਸਕਦਾ ਵੀ ਮੈਂ ਇਹਨਾਂ ਨੂੰ ਖਵਾਉਣ ਦੀ ਕੋਸ਼ਿਸ਼ ਕਰਦੀ ਆ। ਤੇ ਆ ਸਾਰੇ ਬੰਦੇ ਜਿਹੜੇ ਪਏ ਨੇ ਇਸ ਟਾਈਮ ਨਸ਼ੇ ਦੇ ਵਿੱਚ ਟੁੰਨ ਨੇ ਯਾਰ ਇਹ ਬੰਦੇ।
Place.
ਆ ਇਹਨਾਂ ਦੀ ਥਾਂ ਯਾਰ, ਉਹ ਦੇਖੋ ਤਾਰਾਂ ਬੰਨ੍ਹੀਆਂ ਹੋਈਆਂ ਨੇ, ਤਾਰਾਂ ਦੇ ਉੱਤੇ ਮਾੜਾ ਮੋਟਾ ਇਹਨਾਂ ਦਾ ਕੱਪੜਾ ਲੀੜਾ ਹੈਗਾ ਸੁਕਾਉਣ ਵਾਲਾ, ਉਹ ਸੁਕਾ ਰਹੇ ਨੇ। ਤੇ ਤੁਸੀਂ ਆਲੇ ਦੁਆਲੇ ਦਾ ਮਾਹੌਲ ਦੇਖੋ, ਸਾਰਾ ਪਾਣੀ ਚੜ੍ਹ ਜਾਂਦਾ ਹੋਊਗਾ ਯਾਰ, ਕਿਵੇਂ ਰਹਿੰਦੇ ਹੋਣਗੇ। ਇਹ ਸਾਰਾ ਕੰਮ, ਇਹ ਹਾਲਾਤ ਹੋ ਜਾਂਦੇ ਨੇ ਜਦੋਂ ਸਰਕਾਰਾਂ ਚੰਗੀਆਂ ਨਾ ਹੋਣ ਜਾਂ ਫਿਰ ਗਰੀਬ ਏਰੀਆ ਹੋਵੇ, ਬੱਚਿਆਂ ਵਾਸਤੇ ਰੋਜ਼ਗਾਰ ਨਾ ਹੋਵੇ, ਜੌਬਾਂ ਨਾ ਹੋਣ। ਤੇ ਆਹ ਦੇਖੋ ਕਿਵੇਂ ਸੈੱਟ ਹੋਏ ਬੈਠੇ ਨੇ। Very, very bad condition. Yes, yes, yes. ਆਹ ਦੇਖੋ, ਇੱਥੇ ਹੀ ਮਾੜਾ ਮੋਟਾ ਆਪਦਾ ਸਮਾਨ ਸਮੂਨ ਇਹ ਰੱਖ ਲੈਂਦੇ ਨੇ, ਜਿਹੜਾ ਵੀ ਇਹਨਾਂ ਕੋਲ ਕੀਮਤੀ ਸਮਾਨ ਤਾਂ ਕਿਹੜਾ ਹੁੰਦਾ। ਹੁਣ ਨਸ਼ੇ ਦੇ ਵਿੱਚ ਟਾਈਟ ਨੇ, ਉਦੋਂ ਬਾਅਦ ਇਹਨਾਂ ਨੂੰ ਕੀ ਪਤਾ ਲੱਗਦਾ ਵੀ ਅਸੀਂ ਕਿੱਥੇ ਪਏ ਆ। ਉਹ ਦੇਖੋ, ਉਹਦੇ ਵਿੱਚ ਵੀ ਬੰਦੇ ਸੁੱਤੇ ਪਏ ਨੇ ਯਾਰ ਉੱਪਰਲੇ ਪਾਸੇ, ਤੇ ਉੱਥੇ ਵੀ ਇਹਨਾਂ ਨੇ ਆਪਦਾ ਮਾੜਾ ਮੋਟਾ ਸਮਾਨ ਰੱਖਿਆ ਹੋਇਆ ਆਹ ਥਾਂ ਦੇ ਉੱਤੇ, ਤੇ ਇਹਨਾਂ ਨੂੰ ਕੋਈ ਪਤਾ ਨਹੀਂ ਕਦੋਂ ਬੰਦਾ ਇਹ ਡਿੱਗ ਪਏ। ਕੀ ਹਾਲਾਤ ਨੇ ਯਾਰ। ਆਹ ਦੇਖੋ, ਇਹ ਹੁਣ ਇਹ ਬੰਦਾ ਰੋਟੀ ਖਾਵੇ ਕਿ ਕੀ ਕਰੇ? ਆਹ ਵੀ ਸਾਰੇ ਦੇਖੋ ਨਸ਼ੇ ਦੇ ਵਿੱਚ ਟਾਈਟ ਨੇ। ਹੁਣ ਇਹ ਬੰਦੇ ਦਾ ਕੱਦ ਕਾਠ ਦੇਖੋ ਯਾਰ ਤੁਸੀਂ, ਸਰੀਰ ਦੇਖੋ, 6 ਫੁੱਟ ਦੇ ਨੇੜੇ ਤੇੜੇ ਦਾ ਕੱਦ ਆ। ਹਾਂ, ਆਹ ਦੇਖੋ, ਆਹ ਵੀ ਇਹਨਾਂ ਦੇ ਸਾਰਾ ਇੰਜਰ ਹੋਇਆ ਪਿਆ ਕੰਮ, ਅੱਖਾਂ ਇਹਨਾਂ ਦੀਆਂ ਸੁੱਜੀਆਂ ਪਈਆਂ ਨੇ।
Me, police beat me,
Police?
Yes.
You were in police?
Me no, say me see kush.
ਅੱਛਾ, ਕੁਸ਼, ਕੁਸ਼, ਅੱਛਾ, ਠੀਕ ਹੈ।
Me no smoke kush.
Do you not smoke kush? Oh, he had a kush. ਆ ਦੇਖੋ ਯਾਰ, ਆਹ ਹਾਲਤ ਹੋਈ ਪਈ ਆ।
You see, yeah.
ਹਨਾ, ਇੱਧਰਲੇ ਪਾਸੇ ਆ ਕੁੜੀ ਆ। ਹਾਂ।
Police beat me.
ਆਹ ਦੇ, ਪੁਲਿਸ ਨੇ ਕਹਿੰਦਾ ਕੁੱਟਿਆ ਸੀ ਮੈਨੂੰ ਫੜ ਕੇ। ਇਹ ਵੀਡੀਓ ਪਤਾ ਨਹੀਂ ਹੁਣ ਭਾਈ YouTube ਚਾੜਨ ਦਊਗਾ, ਪਤਾ ਨਹੀਂ ਨਾ। ਸਾਰਾ ਪਿੰਡ ਵਾਲੇ ਲਾਸ਼ਾਂ ਪਾਈਆਂ ਪਈਆਂ ਨੇ ਪੁਲਿਸ ਨੇ ਕੁੱਟ-ਕੁੱਟ ਕੇ ਯਾਰ। ਕੀ ਬੰਦਾ ਇਹਨਾਂ ਨੂੰ ਕਹੇ। ਆਹ ਦੇਖੋ, ਟਾਈਟ ਹੋਇਆ ਪਿਆ ਕੰਮ ਪੂਰਾ। ਉੱਦਾਂ ਤਾਂ ਤੁਹਾਨੂੰ ਦਿਖਾ ਵੀ ਨਹੀਂ ਸਕਦੇ ਜਿਹੜਾ ਇਹਨਾਂ ਨਾਲ ਤਸ਼ੱਦਦ ਹੋਇਆ, ਮਤਲਬ ਪੁਲਿਸ ਕੁੱਟਦੀ ਵੀ ਆ ਨਾ ਇਹਨਾਂ ਨੂੰ। ਇਹ ਵੀ ਫਿਰ ਹੁਣ ਬੰਦੇ ਕੀ ਕਰਨ, ਜਾਣ ਕਿੱਥੇ? ਹੁਣ ਐ ਵਿਹਲੇ ਬਹਿ ਕੇ ਵੀ ਨਹੀਂ ਟਾਈਮ ਪਾਸ ਹੁੰਦਾ ਇਹਨਾਂ ਦਾ। ਐਂਡ ਤੇ ਉਹੀ ਆ, ਬੰਦਾ ਨਸ਼ਿਆਂ ਤੇ ਲੱਗ ਜਾਂਦਾ। ਤੇ ਆਹ ਬੰਦੇ ਨੂੰ ਯਾਰ ਕੋਈ ਹਾਲਤ ਹੈਗੀ ਐ ਇਹਦੀ? ਹੁਣ ਇਹ ਰੋਟੀ ਖਾਵੇ ਕਿ ਪਾਣੀ ਪੀਵੇ ਕਿ ਕੀ ਕਰੇ? ਆਹ ਵੀ ਬਾਈ ਦੀ ਕੋਈ ਹਾਲਤ। You have some marks? What he is saying?
Cold, big cold. Cold, like, cold, what the cough.
Cold, cold.
Cold. Okay, okay.
Yeah.
ਬਾਈ ਕਹਿੰਦਾ ਵੀ ਠੰਡ ਹੋ ਗਈ, ਮਤਲਬ ਬੱਖੀਆਂ ਸਾਡੀਆਂ ਇਕੱਠੀਆਂ ਹੋਈਆਂ ਪਈਆਂ ਨੇ ਠੰਡ ਨਾਲ ਵੀ ਤੇ ਖੰਘ ਨਾਲ ਵੀ। ਓਏ ਹੋਏ, ਆ ਵਿਚਾਰੇ ਦਾ ਗਿੱਟਾ ਸਾਰਾ ਉਹ ਹੋਇਆ ਪਿਆ। ਹੁਣ ਪਤਾ ਯਾਰ, ਜਦੋਂ ਨਸ਼ਾ ਕਰਕੇ ਬੰਦਾ ਉਰਾਂ ਪਰਾਂ ਡਿੱਗ ਪਿਆ, ਫਿਰ ਕੀ ਪਤਾ ਲੱਗਦਾ ਵੀ ਕੀ ਹਿਸਾਬ ਕਿਤਾਬ ਆ। ਇਹ ਕੁਛ ਮਾਹੌਲ ਆ ਇੱਥੋਂ ਦਾ। ਤੇ ਇਹ ਮਾਤਾ ਭਈ ਇਹਨਾਂ ਦੀ ਪਾਣੀ ਦੇ ਵਿੱਚੋਂ ਪਲਾਸਟਿਕ ਕੱਢ ਕੇ ਵੇਚ ਕੇ ਆਉਂਦੀ ਆ ਦੁਕਾਨਾਂ ਦੇ ਉੱਤੇ, ਤੇ ਵੇਚਣ ਤੋਂ ਬਾਅਦ ਫਿਰ ਜਿਹੜਾ ਪੈਸਾ ਟਕਾ ਮਿਲਦਾ, ਉਹ ਇਹਨਾਂ ਨੂੰ ਰੋਟੀ ਖਾਣ ਵਾਸਤੇ ਦਿੰਦੀ ਆ। ਤੇ ਜਿੰਨੇ ਵੀ ਇਹ ਬੰਦੇ ਨੇ, ਸਾਰਿਆਂ ਦੀ ਟੇਕ ਕੇਅਰ ਉਹ ਬੀਬੀ ਇਕੱਲੀ ਕਰ ਰਹੀ ਆ। ਉਹ ਬੀਬੀ ਕਹਿੰਦੀ ਵੀ ਸਾਡੀ ਸਰਕਾਰ ਨਹੀਂ ਕੋਈ ਮਦਦ ਕਰ ਰਹੀ। ਚਲ ਆਪਾਂ ਕਿਹੜਾ ਕੋਈ ਇੱਥੇ ਪੱਤਰਕਾਰ ਆ, ਪਰ ਮੈਂ ਤੁਹਾਨੂੰ ਨਸ਼ਿਆਂ ਵਾਲੇ ਬੰਦਿਆਂ ਦੇ ਹਾਲਾਤ ਦਿਖਾਉਣ ਆਇਆ ਵੀ ਜਦੋਂ ਨਸ਼ੇ ਬੰਦਾ ਕਰਨ ਲੱਗ ਜਾਂਦਾ, ਫਿਰ ਘਰ ਦੇ ਵੀ ਉਹਦੀ ਬਾਂਹ ਛੱਡ ਦਿੰਦੇ ਨੇ। ਇਹਨਾਂ ਦੇਸ਼ਾਂ ਦੇ ਵਿੱਚ ਤਾਂ ਵੈਸੇ ਵੀ ਇਹ ਰਿਵਾਜ ਨਹੀਂ ਹੈਗਾ ਵੀ ਘਰ ਦੇ ਜਵਾਕ ਸਾਂਭਣ ਜਾਂ ਨਾ ਸਾਂਭਣ। ਜੇ ਜਵਾਕ ਹੱਥੋਂ ਬਾਹਰ ਹੋ ਗਿਆ ਤਾਂ ਫਿਰ ਕੱਢ ਦਿੰਦੇ ਨੇ ਵੀ ਆਵਦਾ ਜਿੱਥੇ ਮਰਜ਼ੀ ਜਾ। ਇਹਨਾਂ ਦੇ ਵੀ ਮਾਂ ਪਿਓ ਹੋਣਗੇ ਕਿਤੇ ਨਾ ਕਿਤੇ, ਪਰ ਅਗਲੇ ਹੁਣ ਕੀ ਕਰਨ? ਉਹ ਕਹਿੰਦੇ ਵੀ ਜਿੱਥੇ ਤੁਸੀਂ ਜਾ ਸਕਦੇ ਹੋ ਜਾਓ ਭਾਈ। ਪਰ ਨਾ ਜੌਬਾਂ ਹੋਣ ਕਰਕੇ, ਨਾ ਕੰਮਕਾਰ ਹੋਣ ਕਰਕੇ, ਨਾ ਪੈਸਾ ਹੋਣ ਕਰਕੇ, ਗਰੀਬੀ ਹੋਣ ਕਰਕੇ ਇਹ ਚੀਜ਼ਾਂ ਇਹਨਾਂ ਨੂੰ ਫੇਸ ਕਰਨੀਆਂ ਪੈ ਰਹੀਆਂ ਨੇ। ਕੀ ਵੀ ਹੋਰ ਕਰ ਵੀ ਕੀ ਸਕਦੇ ਨੇ ਇਹ ਬੰਦੇ? ਜਿਵੇਂ ਆਹ ਬਾਈ ਆ, ਹੁਣ ਇਹ ਵੀ ਕੁਛ ਬਣਾ ਕੇ ਪੀ ਰਿਹਾ। ਇਹ ਇਹਨਾਂ ਦੇ ਕੁੱਟ ਪਤਾ ਕਿਉਂ ਪਈ ਹੋਈ ਆ? ਕਿਉਂਕਿ ਇਹ ਬੰਦੇ ਹੱਡੀਆਂ ਜਿਹੜੀਆਂ ਸੀ ਚੂਰਾ ਕੱਢਦੇ ਸੀ, ਕਬਰਾਂ ਪੱਟਦੇ ਸੀ, ਤਾਂ ਇਹਨਾਂ ਦੇ ਕੁੱਟ ਪਈ ਹੋਈ ਆ ਪੁਲਿਸ ਤੋਂ। ਆਹ ਦੇਖੋ ਲੈ।
ਇਸ ਏਰੀਏ ਦੇ ਵਿੱਚ ਆਉਣਾ, ਕਿਉਂਕਿ ਮਾਤਾ ਇਹਨਾਂ ਦੀ ਠੀਕ ਆ, ਇਹ ਐਵੇਂ ਦਾ ਕੋਈ ਨਸ਼ਾ ਨਹੀਂ ਕਰਦੀ, ਪਰ ਇਸ ਏਰੀਏ ਦੇ ਵਿੱਚ ਆਉਣਾ ਸੇਫ ਨਹੀਂ ਹੈਗਾ। Can I have a picture with them?
He say like you want snap.
Dey, man wan drive good car. Money no dey, man wan sleep na fine house. Money no dey, we aks wi papa, i se na we nɔ bin de. Man wan go gud skul we mɔni nɔ de. Man wan drive good car. Money nɔ de, man wan sleep na fine house.
ਆ ਦੇਖੋ ਯਾਰ।
Money nɔ de, we wi aks wi mama, i se na we nɔ bin de.
ਆ ਦੇਖੋ ਕਿੰਨੇ ਵਧੀਆ ਬੰਦੇ ਨੇ, ਗਾਣੇ ਗੂਣੇ ਗਾ ਰਹੇ ਨੇ, ਵਧੀਆ ਖੁਸ਼ ਮਿਜਾਜ ਬੰਦੇ ਨੇ। ਪਰ ਯਾਰ ਉਹ ਮਜਬੂਰੀਆਂ ਹੋ ਜਾਂਦੀਆਂ ਨੇ, ਹਾਲਾਤ ਹੋ ਜਾਂਦੇ ਨੇ ਜਿਨ੍ਹਾਂ ਕਰਕੇ ਇਹਨਾਂ ਨੂੰ ਨਸ਼ਾ ਕਰਨਾ ਪੈ ਜਾਂਦਾ। ਇੱਧਰਲੇ ਪਾਸੇ ਵੀ ਤੁਸੀਂ ਦੇਖੋ ਵੀ ਪੂਰਾ ਮਤਲਬ ਵੀ ਉਹੀ ਸੇਮ ਚੀਜ਼ ਆ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾ ਕੇ ਹਟਿਆ ਵੀ 90% ਲੋਕਾਂ ਦਾ ਇੱਥੇ ਇਸ ਟਾਈਮ ਕਰੰਟ ਨਸ਼ਾ ਕੀਤਾ ਹੋਇਆ। ਜੇ ਇੱਕ ਇੱਕ ਡੋਜ਼ ਇਹ ਹੋਰ ਲੈ ਲੈਣ ਤਾਂ ਜਿਵੇਂ ਉਹ ਬੰਦਾ ਟੇਢਾ ਹੋ ਰਿਹਾ ਸੀ ਤਾਂ ਰੋਟੀ ਵੀ ਨਹੀਂ ਖਾਧੀ ਜਾ ਰਹੀ ਸੀ, ਸਾਰਿਆਂ ਦੀ ਹਾਲਤ ਉਵੇਂ ਦੀ ਹੋ ਜਾਣੀ ਹੈ। ਤੇ ਹੁਣ ਆਹ ਨਿੱਕੇ ਨਿੱਕੇ ਬੱਚੇ ਨੇ, ਇਹ ਵੀ ਸ਼ਾਇਦ ਇਹਨਾਂ ਨੂੰ ਦੇਖ ਕੇ ਐਂ ਲੱਗ ਲੁੱਗ ਜਾਣ। ਆਹ ਇੱਧਰਲੇ ਪਾਸੇ ਇਹਨਾਂ ਦੀ ਸਾਰੀ ਬਸਤੀ ਬਣੀ ਹੋਈ ਆ, ਪਰ ਇਹਨਾਂ ਬੰਦਿਆਂ ਕੋਲ ਆਪਦਾ ਰਹਿਣ ਦਾ ਕੋਈ ਘਰ ਨਹੀਂ ਹੈਗਾ। ਨਾ, okay, nice to meet you. Okay, yeah, so thank you so much. Okay, bye bye.
Yeah. Mi, I dey any day, anything no more. If yu man kam to mi, sɔntɛm yu nɔ gɛt fɔ pas tru mi, sɔntɛm na yu gɛt fɔ kam.
All the money to that lady.
Yeah, I know.
Una go there, una go there.
But still,
Una go yanda.
ਯਾਰ ਜਿਹੜੀ ਮਾਤਾ ਉਹਨਾਂ ਨੂੰ ਸੰਭਾਲਦੀ ਸੀ ਨਾ, ਤਾਂ ਉਹ ਕਹਿੰਦੀ ਵੀ ਇੱਥੇ ਲੋਕ ਆਉਂਦੇ ਤਾਂ ਹੈਗੇ ਨੇ, ਸਾਡੀ ਕੋਈ ਹੈਲਪ ਨਹੀਂ ਕਰਦਾ। ਪਰ ਹੁਣ ਯਾਰ ਆਪਾਂ ਵੀ ਹੈਲਪ ਤਾਂ ਉਹਨਾਂ ਦੀ ਕੀ ਕਰ ਸਕਦੇ ਹਾਂ, ਪਰ ਆਪਾਂ ਤਾਂ ਹਾਲਾਤ ਦੇਖਣ ਆਏ ਸੀ ਵੀ ਨਸ਼ਾ ਕਰਨ ਵਾਲਿਆਂ ਦੇ ਹਾਲਾਤ ਕਿਵੇਂ ਦੇ ਹੋ ਜਾਂਦੇ ਨੇ। ਤੇ ਪਰ ਮੇਰੀ ਜੇਬ 'ਚ ਜਿੰਨੇ ਪੈਸੇ ਹੈਗੇ ਸੀ ਨਾ, ਮੈਂ ਆਪਦੇ ਕਿਰਾਏ ਜੋਗੇ ਰੱਖ ਕੇ ਉਹ ਟੈਕਸੀ ਵਾਲੇ ਨੂੰ ਦੇ ਕੇ, ਬਾਕੀ ਜਿੰਨੇ ਸੀ ਮੈਂ ਬਿਨਾਂ ਗਿਣੇ ਯਾਰ ਸਾਰੇ ਉਹਨੂੰ ਫੜਾ ਤੇ। ਮੈਨੂੰ ਪਤਾ ਕਿਉਂਕਿ ਬਾਹਲੇ ਵੀ ਨਹੀਂ ਹੋਣੇ ਉਹ, ਐ ਨਹੀਂ ਪਤਾ 2000 ਰੁਪਈਆ ਹੋਵੇ ਜੇ, ਪਰ ਮੈਂ ਦੇ ਤਾ ਯਾਰ ਜਿੰਨਾ ਵੀ ਸੀ, ਕਿਉਂਕਿ ਉੱਥੇ ਜਾ ਕੇ ਨਾ ਤਰਸ ਜਿਹਾ ਆਇਆ। ਤੇ ਉਹਨੇ ਵੀ ਕਿਹਾ, ਕਹਿੰਦੀ ਵੀ ਸਾਡੀਆਂ ਲੋਕ ਇੱਥੋਂ ਮੀਡੀਆ ਵੀ ਸਾਡੇ ਕੋਲ ਆਉਂਦਾ, ਲੋਕਲ ਮੀਡੀਆ ਵੀ ਆਇਆ ਕਹਿੰਦੀ, ਪਰ ਹੈਲਪ ਨਹੀਂ ਕੋਈ ਹੋ ਰਹੀ। ਹੈਲਪ ਤਾਂ ਮੈਂ ਵੀ ਕੀ ਕਰ ਸਕਦਾ, ਪਰ ਮੈਨੂੰ ਤਰਸ ਆ। My video, my video, my video. ਤੇ ਹੈਲਪ ਤਾਂ ਮੈਂ ਵੀ ਉਹਨਾਂ ਦੀ ਕੀ ਕਰ ਸਕਦਾ ਸੀ, ਪਰ ਐ ਸੀ ਵੀ ਜਿੰਨੇ ਪੈਸੇ ਹੈਗੇ ਸੀ ਮੈਂ ਉਹਨਾਂ ਨੂੰ ਦੇ ਤੇ, ਜਿੰਨੀ ਕੁ ਉਹਨਾਂ ਦੀ ਹੈਲਪ ਹੋ ਸਕੇ, ਉਹਨਾਂ ਵਾਸਤੇ ਰੋਟੀ ਪਾਣੀ ਖਰੀਦ ਸਕੇ, ਤਾਂ ਇੰਨੀ ਕੁ ਗੱਲ ਸੀ ਭਾਈ। ਬਾਕੀ ਇੱਥੇ ਬੀਬੀਆਂ ਨੂੰ ਬਹੁਤ ਇਤਰਾਜ਼ ਆ ਵੀਡੀਓ ਬਣਾਉਣ ਤੋਂ, ਬੰਦੇ ਨਹੀਂ ਇੱਥੇ ਕੁਝ ਕਹਿੰਦੇ, ਬੰਦੇ ਵਧੀਆ ਨੇ। ਇੱਧਰ ਦੇਖੋ, ਉਹ ਬੰਦੇ ਬੈਠੇ ਨੇ ਦੋ, ਉਹ ਵੀ ਕੁਸ਼ ਪੀ ਰਹੇ ਨੇ। ਇਹੋ ਜਿਹਾ ਕੁਸ਼ ਯਾਰ ਤੁਹਾਨੂੰ ਇੱਥੇ ਆਮ ਹੀ ਦੇਖਣ ਨੂੰ ਮਿਲ ਜੂਗਾ। ਜਿਹੜਾ ਵੀ ਬੰਦਾ ਇੱਥੇ ਨਸ਼ੇੜੀ ਹੋ ਕੇ ਘੁੰਮ ਰਿਹਾ, ਤਾਂ ਉਹ ਕੁਸ਼ ਪੀ ਕੇ ਘੁੰਮ ਰਿਹਾ, ਕਿਉਂਕਿ ਇੱਥੇ ਹੋਰ ਨਸ਼ਾ ਹੈ ਹੀ ਨਹੀਂ ਕੋਈ ਮੈਨੂੰ ਲੱਗਦਾ ਕਰਨ ਵਾਲਾ। ਦਾਰੂ ਦੂਰੂ ਵੀ ਨਹੀਂ ਮੈਂ ਲੋਕ ਪੀਂਦੇ ਦੇਖੇ ਜਾਂ ਹੋਰ, ਕਿਉਂਕਿ ਦਾਰੂ ਮਹਿੰਗੀ ਵੀ ਆ।
ਲੋਕਾਂ ਦੇ ਘਰਾਂ ਦੇ ਉੱਤੇ ਤਾਰਾਂ ਲੱਗੀਆਂ ਹੋਈਆਂ ਨੇ। ਤਾਰਾਂ ਲੱਗਣ ਤੋਂ ਬਾਅਦ ਐਡਾ ਐਡਾ ਕੱਚ ਲੱਗਿਆ ਹੋਇਆ 1-1 ਫੁੱਟ ਦਾ। ਇੱਧਰਲੇ ਪਾਸੇ ਕੱਲੀਆਂ ਤਾਰਾਂ ਲੱਗੀਆਂ ਹੋਈਆਂ ਨੇ। ਇੱਥੋਂ ਤੁਸੀਂ ਆਈਡੀਆ ਲਾ ਸਕਦੇ ਹੋ ਵੀ ਕਿੰਨਾ ਕੁ ਸੇਫ ਹੈ ਇਹ ਸ਼ਹਿਰ। ਉਹ ਸਾਹਮਣੇ ਘਰ ਆ, ਉਹ 'ਤੇ ਵੀ ਕੰਡਿਆਲੀਆਂ ਤਾਰਾਂ, ਉਧਰਲੇ ਪਾਸੇ ਵੀ, ਹਰੇਕ ਘਰ ਤੇ ਲੱਗੀ ਹੋਈ ਆ। ਆਪਣੇ ਗੈਸਟ ਹਾਊਸ ਤੇ ਵੀ ਲੱਗੀ ਹੋਈ ਆ ਉਹ ਸਾਹਮਣੇ। ਜਿਹੜੀ ਥਾਂ ਮੈਂ ਹੁਣ ਦੇਖ ਕੇ ਆਇਆ ਨਾ, ਤਾਂ ਮੈਂ ਬਹੁਤ ਰਿਸਕ ਤੇ ਗਿਆ। ਜਦੋਂ ਮੈਂ ਥਾਂ ਦੇ ਜਿਵੇਂ ਜਿਵੇਂ ਨੇੜੇ ਪਹੁੰਚੀ ਜਾਣਾ ਸੀ ਤਾਂ ਮੈਨੂੰ ਐ ਵੀ ਹੁੰਦਾ ਸੀ, ਮੈਂ ਕਿਹਾ ਯਾਰ ਵੀ ਨਸ਼ੇੜੀ ਬੰਦੇ ਨੇ, ਉਹਨਾਂ ਦਾ ਕੀ ਭਰੋਸਾ ਕੀ ਨਾ, ਹਨਾ। ਪਰ ਉਹ ਚੀਜ਼ ਮੈਨੂੰ ਲੱਗਿਆ ਵੀ ਦੇਖੀਏ ਤਾਂ ਸਹੀ, ਜਿਹੜਾ ਨਸ਼ਾ ਇਹ ਕਰਦੇ ਨੇ ਉਹਦੀ ਹਾਲਤ ਕਿਹੋ ਜਿਹੀ ਹੋ ਜਾਂਦੀ ਆ ਉਦੋਂ ਬਾਅਦ। ਤੇ ਫਿਰ ਮੈਂ ਜਿਗਰਾ ਜਿਹਾ ਕਰਕੇ ਚਲਾ ਗਿਆ। ਵੈਸੇ ਐਂ ਜਾਣਾ ਨਹੀਂ ਚਾਹੀਦਾ ਹੁੰਦਾ। ਤੁਸੀਂ ਵੀ ਜਾਓਗੇ ਤਾਂ ਕੋਈ ਨਾ ਕੋਈ ਦੋ ਚਾਰ ਬੰਦੇ ਗਾਈਡ ਲੈ ਕੇ ਜਾਓ ਨਾਲ। ਬਾਕੀ ਉਹਨਾਂ ਨੂੰ ਪੈਸੇ ਦੀ ਬਹੁਤ ਲੋੜ ਆ ਬੰਦਿਆਂ ਨੂੰ ਯਾਰ। ਬੰਦੇ ਉਹ ਸੁਭਾਅ ਦੇ ਠੀਕ ਨੇ, ਸੁਭਾਅ ਨਹੀਂ ਉਹਨਾਂ ਦਾ ਮਾੜਾ ਹੈਗਾ, ਚਾਹੇ ਉਹ ਨਸ਼ੇ ਨਾਲ ਰੱਜੇ ਹੋਏ ਸੀ, ਪਰ ਜਦੋਂ ਮੇਰੇ ਨਾਲ ਗੱਲ ਕਰ ਰਹੇ ਸੀ ਨਾ, ਵਧੀਆ ਖੁਸ਼ ਮਿਜਾਜ ਹੋ ਕੇ ਹੱਸ ਕੇ ਗਾਣੇ ਤੱਕ ਵੀ ਸੁਣਾਉਣ ਨੂੰ ਜਾ ਰਹੇ ਸੀ ਮੈਨੂੰ, ਹਨਾ। ਤੇ ਪਰ ਜਿਹੜੀ ਉਹਨਾਂ ਦੀ ਟੇਕ ਕੇਅਰ ਕਰਦੀ ਸੀ ਉਹ ਬੇਬੇ, ਉਹਨੇ ਮਤਲਬ ਸਾਰੀ ਦੇਖ ਰੇਖ ਸੰਭਾਲ ਰੱਖੀ ਸੀ ਤੇ ਉਹ ਕਿਸੇ ਕੋਲ ਬੰਦੇ ਨੂੰ ਆਪ ਲੈ ਕੇ ਜਾਂਦੀ ਸੀ ਵੀ ਤੂੰ ਇਹਦੇ ਕੋਲ ਜਾ ਜਾਂ ਇਹਦੇ ਕੋਲ ਜਾ, ਐਵੇਂ ਦੀ ਕੋਈ ਗੱਲਬਾਤ ਸੀ ਅੱਜ। ਲਓ ਜੀ, ਇਹ ਆ ਉਹ ਚੀਜ਼ ਮੇਰੇ ਹੱਥ ਦੇ ਵਿੱਚ ਜਿਹੜੀ ਮੈਨੂੰ ਚੌਥੀ ਕੰਟਰੀ ਦੇ ਵਿੱਚ ਆ ਕੇ ਮਿਲੀ ਆ। ਮੋਰੋਕੋ ਤੋਂ ਇਹ ਚੀਜ਼ ਆਪਣੀ ਟੁੱਟੀ ਹੋਈ ਸੀ ਤੇ ਬਾਈ ਪਰਮ ਹੋਰੇ ਜਿਹੜੇ ਗੁਰੂ ਘਰ ਦੇ ਵਿੱਚ ਮੈਨੂੰ ਮਿਲੇ ਸੀ, ਉਹਨਾਂ ਨੇ ਆਪਣੀ ਇਹ ਚੀਜ਼ ਲੱਭਣ ਦੇ ਵਿੱਚ ਹੈਲਪ ਕੀਤੀ ਆ। ਇੰਡੀਆ ਦੇ ਵਿੱਚ ਜੇ ਆਪਾਂ ਡਾਲਰ ਦੀ ਗੱਲ ਕਰੀਏ ਤਾਂ ਡਾਲਰ ਦੇ ਵਿੱਚ ਇਹ 2 ਡਾਲਰ ਦੀ ਮਿਲ ਜਾਂਦੀ ਆ ਤੇ ਇੱਥੇ ਆਪਾਂ ਨੂੰ ਇਹ ਮਿਲੀ ਆ 16 ਡਾਲਰ ਦੀ। ਥੋੜ੍ਹਾ ਬਹੁਤ ਘਟਾ ਘਟੂ ਕੇ ਨੈਗੋਸ਼ੀਏਟ ਕਰਕੇ 12-13 ਡਾਲਰ ਪਿਆ। ਤੇ ਜਿਹੜੀ ਉੱਥੇ ਕੁੜੀ ਸੀ, ਮੈਂ ਕੁੜੀ ਨੂੰ ਕਿਹਾ, ਮੈਂ ਕਿਹਾ ਵੀ ਇਹ ਯਾਰ ਤੁਹਾਡੇ ਇੱਥੇ ਸਮਾਨ ਬਹੁਤ ਮਹਿੰਗਾ, ਮੈਂ ਕਿਹਾ ਸਾਡੇ ਇੰਡੀਆ ਦੇ ਵਿੱਚ ਬਹੁਤ ਚੀਪ ਹੈ ਇਲੈਕਟ੍ਰੋਨਿਕ ਦਾ ਸਮਾਨ, ਸੈਲਫੀ ਸਟਿੱਕਾਂ ਵਗੈਰਾ ਹੋ ਗਿਆ ਜਾਂ ਹੋਰ ਬਹੁਤ ਟੌਪ ਦੀ ਸੈਲਫੀ ਸਟਿੱਕ ਵੀ ਉਲਾਂਜ਼ੀ ਕੰਪਨੀ ਦੀ 2-2.5 ਹਜ਼ਾਰ ਦੀ ਆ ਜਾਂਦੀ ਆ। ਤੇ ਉਹ ਕਹਿੰਦੀ ਵੀ ਆਹ ਤੁਹਾਡੇ ਇੰਡੀਆ ਦੇ ਵਿੱਚ ਕਿੰਨੇ ਦੀ ਆ? ਮੈਂ ਕਿਹਾ ਇਹ ਸਾਰੀ 2 ਡਾਲਰ ਦੀ ਆ। ਉਹ ਹੈਰਾਨ ਰਹਿ ਗਈ। ਮੈਂ ਕਿਹਾ ਤੁਸੀਂ ਇੰਡੀਆ ਤੋਂ ਕਰੋ ਇੰਪੋਰਟ ਚੀਜ਼ਾਂ। ਉਹ ਕਹਿੰਦੇ ਵੀ ਇੱਧਰਲੇ ਪਾਸੇ ਭਾਈ ਟੈਕਸ ਟੁਕਸ, ਇੰਪੋਰਟ ਡਿਊਟੀ, ਇਹੋ ਜਿਹਾ ਕੁਝ ਬਹੁਤ ਪੈ ਜਾਂਦਾ, ਉਹਦੇ ਕਰਕੇ ਚੀਜ਼ਾਂ ਇੱਥੇ ਆਉਂਦੀਆਂ ਆਉਂਦੀਆਂ ਮਹਿੰਗੀਆਂ ਹੋ ਜਾਂਦੀਆਂ ਨੇ। ਤੇ ਇੱਕ ਗੱਲ ਹੋਰ ਭਈ, ਜਿਹੜੀ ਆਪਾਂ ਹੁਣ ਤੁਹਾਨੂੰ ਜਗ੍ਹਾ ਦਿਖਾ ਕੇ ਲੈ ਕੇ ਆਏ ਆ, ਇੱਥੇ ਇਕੱਲੇ ਜਾਣਾ ਬਿਲਕੁਲ ਵੀ ਸੇਫ ਨਹੀਂ ਹੈਗਾ। ਤੁਸੀਂ ਕਦੇ ਇੱਥੇ ਆਉਣੇ ਹੋ ਤਾਂ ਤੁਸੀਂ ਵੀ ਇਕੱਲੇ ਨਾ ਜਾਇਓ। ਪਹਿਲੀ ਗੱਲ ਕਿ ਛੇਤੀ ਕਿਸੇ ਬੰਦੇ ਦਾ ਯਕੀਨ ਕਰਨਾ ਨਹੀਂ ਚਾਹੀਦਾ। ਕਿਸਮਤ ਕਿਸਮਤ ਦਾ ਫਰਕ ਵੀ ਹੁੰਦਾ, ਲੱਕ ਦਾ ਵੀ ਫਰਕ ਹੁੰਦਾ। ਤਾਂ ਇੱਕ ਚੀਜ਼ ਮੈਨੂੰ ਇਹ ਲੱਗਦੀ ਆ ਵੀ ਜਿਹੜੇ ਹਿਸਾਬ ਨਾਲ ਇੱਥੇ ਸ਼ਰੇਆਮ ਨਸ਼ਾ ਚੱਲ ਰਿਹਾ, ਤਾਂ ਇੱਥੋਂ ਦੀ ਸਰਕਾਰ ਨੂੰ ਉਹ ਚੀਜ਼ ਦੀ ਕੋਈ ਪਰਵਾਹ ਹੈ ਨਹੀਂ। ਤੁਸੀਂ ਕਿਸੇ ਵੀ ਸੁੰਨੀ ਜਿਹੀ ਗਲੀ ਵਿੱਚ ਦੀ ਲੰਘ ਜਾਓ, ਤੁਹਾਨੂੰ ਕੁਛ ਪੀਂਦੇ ਬੰਦੇ ਆਮ ਦੇਖਣ ਨੂੰ ਮਿਲ ਜਾਣਗੇ।
ਕੁਛ ਇਹਨਾਂ ਦੇ ਡਰੱਗ ਦਾ ਨਾਮ ਆ, ਲੋਕਲ ਨਾਮ ਹੋ ਸਕਦਾ, ਜਿਵੇਂ ਕੁਛ ਵੀ ਮਤਲਬ ਕਹਿ ਸਕਦੇ ਹੋ। ਤਾਂ ਉਹ ਇੱਥੇ ਆਮ ਗਲੀਆਂ ਦੇ ਵਿੱਚ ਲੋਕਲ ਬੰਦੇ ਬੈਠੇ ਪੀਂਦੇ ਤੁਹਾਨੂੰ ਆਰਾਮ ਨਾਲ ਦਿਖ ਜਾਣਗੇ। ਸੜਕਾਂ ਦੇ ਉੱਤੇ ਕੁਛ ਦੇ ਨਸ਼ੇ ਦੇ ਵਿੱਚ ਟੁੰਨ ਹੋ ਕੇ ਲੋਕ ਪਏ ਦਿਖ ਜਾਣਗੇ। ਸਰਕਾਰ ਨੂੰ ਪਤਾ। ਤੇ ਜਿਹੜੀ ਆਪਾਂ ਥਾਂ ਦੇਖਣ ਗਏ ਆ, ਉਹ ਮੇਨ ਰੋਡ ਤੋਂ ਕੋਈ ਬਾਹਲੀ ਪਿੱਛੇ ਨਹੀਂ ਹੈਗੀ। ਸ਼ਰੇਆਮ ਉੱਥੇ ਨਸ਼ਾ ਚੱਲ ਰਿਹਾ ਤੇ ਮਤਲਬ ਵੀ ਕੋਈ ਉਧਰ ਧਿਆਨ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਇਹ ਚੀਜ਼ਾਂ ਬਈ ਸਰਕਾਰਾਂ ਤੇ ਵੀ ਡਿਪੈਂਡ ਕਰਦੀਆਂ ਨੇ। ਆਪਾਂ ਤਾਂ ਚੱਲ ਯਾਰ ਇਹਦੇ ਵਿੱਚ ਕੁਛ ਕਹਿ ਨਹੀਂ ਸਕਦੇ, ਮੈਨੂੰ ਤਾਂ ਕੋਈ ਗੱਲ ਇਹ ਚੀਜ਼ ਬਾਰੇ ਆ ਨਹੀਂ ਰਹੀ। ਬਸ ਮੇਰਾ ਤਾਂ ਮੋਟਿਵ ਇਹ ਸੀ ਵੀ ਨਸ਼ਾ ਕਰਨ ਵਾਲਿਆਂ ਦੇ ਹਾਲ ਤੁਸੀਂ ਦੇਖੋ ਬਈ ਕੀ ਹੋ ਜਾਂਦੇ ਨੇ ਯਾਰ। ਉਹ ਬੰਦੇ ਦੇ ਹੱਥ ਦੇ ਵਿੱਚ ਰੋਟੀ ਆ ਤੇ ਉਹ ਤੋਂ ਰੋਟੀ ਵੀ ਨਹੀਂ ਖਾਧੀ ਜਾ ਰਹੀ। ਘੱਟੋ ਘੱਟ ਬੰਦੇ ਕੋਲ ਆਪਦੀ ਸਿਹਤ ਹੋਵੇ ਨਾ, ਫਿਰ ਵੀ ਕਿਤੋਂ ਨਾ ਕਿਤੋਂ ਬੰਦਾ ਗੁਜ਼ਾਰਾ ਕਰ ਲੈਂਦਾ, ਕੋਈ ਨਾ ਕੋਈ ਦਿਹਾੜੀ ਲਾ ਕੇ ਪੈਸੇ ਕਮਾ ਲੂਗਾ। ਪਰ ਜਦੋਂ ਨਸ਼ੇ ਦੇ ਵਿੱਚ ਬੰਦਾ ਵੜ ਗਿਆ, ਉਹ ਤਾਂ ਬਈ ਫਿਰ ਧੁਰੋਂ ਹੀ ਆਵਾਜ਼ ਆਊਗੀ ਜਾਂ ਤੁਹਾਡੇ ਅੰਦਰੋਂ ਆਵਾਜ਼ ਆਊਗੀ ਵੀ ਤੁਸੀਂ ਨਸ਼ਾ ਛੱਡੋਗੇ ਨਹੀਂ। ਨਸ਼ਾ ਛੱਡਣਾ ਕੋਈ ਮਜ਼ਾਕ ਨਹੀਂ ਹੈਗਾ, ਬਹੁਤ ਭੈੜੀ ਚੀਜ਼ ਹੁੰਦੀ ਹੈ। ਇਹਦੇ ਵਿੱਚ ਬੰਦੇ ਨੂੰ ਫਸਦੇ ਨਹੀਂ ਪਤਾ ਲੱਗਦਾ, ਪਰ ਜਦੋਂ ਨਿਕਲਦਾ ਨਾ ਉਦੋਂ ਪਤਾ ਲੱਗਦਾ ਵੀ ਨਿਕਲੀਏ ਕਿਵੇਂ ਹੁਣ। ਇਹਦੇ ਵਿੱਚ ਬਹੁਤ ਭੈੜਾ ਬੰਦਾ ਫਸ ਗਿਆ। ਕਿਸੇ ਵੀ ਚੀਜ਼ ਦਾ ਨਸ਼ਾ ਹੋਵੇ ਬਾਈ, ਆਪਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਵੀ ਆਪਾਂ ਉਹਦੇ ਵਿੱਚ ਫਸਦੇ ਜਾ ਰਹੇ ਹਾਂ, ਪਰ ਹੌਲੀ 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 ਉਹ ਬੰਦਾ ਐਡਿਕਟ ਹੋ ਜਾਂਦਾ, ਫਿਰ ਉਹਨੂੰ ਅੰਦਰੋਂ ਤੋੜ ਲੱਗਣ ਲੱਗ ਜਾਂਦੀ ਹੈ ਚੀਜ਼ ਦੀ, ਫਿਰ ਉਹ ਚੀਜ਼ ਸਮਾਨ ਮੰਗਦਾ। ਇਹੀ ਕੰਮ ਇਹਨਾਂ ਦਾ ਹੋਇਆ ਪਿਆ ਹੁਣ। ਰੋਟੀ ਉਹਨਾਂ ਨੂੰ, ਰੋਟੀ ਉਹਦੇ ਹੱਥ 'ਚ ਉਹ ਤੋਂ ਖਾਧੀ ਨਹੀਂ ਜਾ ਰਹੀ, ਪਰ ਉਹਨੂੰ ਕੁਛ ਪੀਣ ਜੋਗੀ ਉਹਦੀ ਹਾਲਤ ਹੈਗੀ ਆ ਵੀ ਉਹ ਕੁਛ ਜੇ ਉਹਨੂੰ ਦੁਬਾਰੇ ਪਿਲਾਈਏ ਨਾ, ਚਿੱਟੇ ਵਾਂਗੂ ਪੀਂਦੇ ਨੇ ਉਹ, ਤਾਂ ਦੁਬਾਰੇ ਵੀ ਬੰਦਾ ਪੀ ਸਕਦਾ ਸੀ। ਤੇ ਮੈਨੂੰ ਤਰਸ ਜਿਹਾ ਆਇਆ ਯਾਰ ਉਹਨਾਂ ਤੇ, ਹਨਾ। ਚਾਹੇ ਮੈਂ ਨਹੀਂ ਪਤਾ ਵੀ ਉਹ ਆਂਟੀ ਚਾਹੇ ਉਹਨਾਂ ਨੂੰ ਉਹਦਾ ਨਸ਼ਾ ਹੀ ਖਰੀਦ ਕੇ ਦੇ ਦੇ, ਕੁਛ ਦੇ ਦੇ, ਆਪਾਂ ਉਹਦੇ ਬਾਰੇ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ। ਪਰ ਉਹ ਆਂਟੀ ਮੈਨੂੰ ਕਹਿੰਦੀ ਵੀ ਮੈਂ ਉਹਨਾਂ ਦੀ ਟੇਕ ਕੇਅਰ ਕਰਦੀ ਹਾਂ। ਤਾਂ ਫਿਰ ਜਿੰਨੇ ਮੇਰੀ ਜੇਬ ਦੇ ਵਿੱਚ ਪੈਸੇ ਸੀ ਮੈਂ ਦੇ ਤੇ ਉਹਨੂੰ ਕਿਰਾਏ ਜੋਗੇ ਛੱਡ ਕੇ, ਤੇ ਹੁਣ ਮੇਰੀ ਜੇਬ ਦੇ ਵਿੱਚ ਇੱਥੋਂ ਦੀ ਲੋਕਲ ਕਰੰਸੀ ਬਿਲਕੁਲ ਜ਼ੀਰੋ ਆ। ਮੈਂ ਗਿਣੇ ਵੀ ਨਹੀਂ ਹੈਗੇ ਪੈਸੇ ਕਿੰਨੇ ਸੀ, 1000 ਸੀ, 2000 ਸੀ, 2500 ਸੀ, ਇੰਡੀਆ ਦੇ ਹਿਸਾਬ ਨਾਲ ਮੈਂ ਨਹੀਂ ਗਿਣੇ, ਜਿੰਨੇ ਹੈਗੇ ਸੀ ਮੈਂ ਸਾਰੇ ਫੜਾ ਤੇ। ਹੁਣ ਇੱਥੋਂ ਦਾ ਜਿਹੜਾ ਮਾਲਕ ਸੀ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਡਾਲਰ ਐਕਸਚੇਂਜ ਕਰਕੇ ਦੇ, ਤੇ ਮੈਂ ਕਿਹਾ ਵੀ ਜਿੰਨੇ ਪੈਸੇ ਮੇਰੇ ਕੋਲ ਹੈਗੇ ਸੀ ਮੈਂ ਸਾਰੇ ਕਿਸੇ ਨੂੰ ਦੇ ਆਇਆ। ਲਓ ਜੀ, ਸ਼ਾਮ ਦਾ 7:30 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਜੀ।
ਸੋ ਰੂਮ ਦੇ ਵਿੱਚ ਵਾਪਸ ਆ ਗਏ ਆ ਜੀ। ਗੁਰਦੁਆਰਾ ਸਾਹਿਬ ਗਏ ਸੀ, ਕੀਰਤਨ ਸੁਣਿਆ, ਬਹੁਤ ਆਨੰਦ ਆਇਆ। ਤਾਂ ਨਸ਼ਾ ਕਰਨਾ ਤਾਂ ਬਾਣੀ ਦਾ ਕਰੋ, ਕੀਰਤਨ ਦਾ ਕਰੋ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਮਤਲਬ ਇਹੋ ਜਿਹੀ ਤੁਹਾਡੇ ਖੁਮਾਰੀ ਚੜ੍ਹਨੀ ਚਾਹੀਦੀ ਆ। ਜਿਹੜੀ ਤੁਹਾਨੂੰ ਸਵੇਰੇ ਆਪਾਂ ਵੀਡੀਓ ਦਿਖਾਈ ਆ ਕੁਛ, ਹਨਾ, ਉਹ ਕੋਈ ਵੀ ਹਾਲਾਤ ਹੋ ਸਕਦੇ ਨੇ ਬੰਦੇ ਦੇ ਤੇ ਉਹਨੂੰ ਨਸ਼ੇ ਕਰਨ ਵਾਸਤੇ ਮਜਬੂਰ ਕਰ ਸਕਦੇ ਨੇ, ਜਾਂ ਫਿਰ ਆਪ ਦਾ ਕਈ ਵਾਰ ਬੰਦੇ ਦਾ ਜੀ ਕਰਦਾ ਤਾਂ ਬੰਦਾ ਕਰਨ ਲੱਗ ਜਾਂਦਾ। ਬਾਕੀ ਗੁਰੂ ਘਰ ਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਸਾਡੇ ਕੋਲ ਆ ਕੇ ਰੁਕਿਓ, ਮੈਂ ਸਵੇਰੇ ਜਾਣ ਦੀ ਘੋਲ ਕਰ ਗਿਆ ਤੇ ਉਹ ਪਰ ਮੇਰੀ ਵੇਟ ਕਰ ਰਹੇ ਸੀ। ਸੋ ਫਿਰ ਮੈਂ ਸ਼ਾਮ ਨੂੰ ਜਾ ਕੇ ਉਹਨਾਂ ਨੂੰ ਮਿਲਿਆ। ਤੇ ਚਲੋ ਕੋਈ ਨਾ, ਮਤਲਬ ਵੀ ਮੈਂ ਸਵੇਰੇ ਲੇਟ ਉੱਠਿਆ ਨਾ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਸਾਰਾ ਕੰਮ ਉਹ ਹੋ ਗਿਆ। ਹੁਣ ਕੱਲ੍ਹ ਨੂੰ ਆਪਾਂ ਸਾਊਥ ਵਾਲੇ ਪਾਰਟ ਵਾਲੇ ਪਾਸੇ ਨੂੰ ਜਾਵਾਂਗੇ, ਜਿੱਧਰਲੇ ਪਾਸੇ ਇਹਨਾਂ ਨੇ ਡਾਇਮੰਡ ਦੀਆਂ ਮਾਈਨਜ਼ ਨੇ, ਉੱਧਰਲੇ ਪਾਸੇ ਦੀ ਆਪਾਂ ਹੋ ਕੇ ਹੌਲੀ ਹੌਲੀ ਲਾਈਬੇਰੀਆ ਨੂੰ ਜਾਵਾਂਗੇ। ਤੇ ਲਾਈਬੇਰੀਆ ਪਹੁੰਚਦੇ ਹਾਂ ਕੱਲ੍ਹ ਨੂੰ ਜਾਂ ਫਿਰ ਪਰਸੋਂ ਪਹੁੰਚਦੇ ਹਾਂ, ਜਿਵੇਂ ਵੀ ਹੋਇਆ ਤਾਂ ਸੌਰੀ ਤੁਹਾਨੂੰ ਅਪਡੇਟ ਦੇਵਾਂਗੇ। ਫਿਲਹਾਲ ਆਪਾਂ ਸਫ਼ਰ ਲਾਈਬੇਰੀਆ ਦੇ ਬਾਰਡਰ ਵਾਲੇ ਪਾਸੇ ਨੂੰ ਆਪਦਾ ਸ਼ੁਰੂ ਕਰਨ ਲੱਗੇ ਹਾਂ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।